ਰੱਦ ਕਰਨ ਦੀ ਮੰਗ ਨੂੰ ਲੈ ਕੇ ਗੁਰਦੁਆਰਾ ਸ਼੍ਰੀ Fatehgarh Sahib ਤੋਂ ਡੀਸੀ ਦਫ਼ਤਰ Fatehgarh Sahib ਤੱਕ ਇੱਕ ਮਾਰਚ ਜਿਹੜਾ ਹੈ ਕੱਢਿਆ ਗਿਆ। ਇਸ ਉਪਰੰਤ ਦੱਸਦੇ ਕਿ ਇੱਕ ਮੰਗ ਪੱਤਰ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਵਿਖੇ ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀ ਨੂੰ ਸੌਂਪਿਆ ਗਿਆ। ਅਕਾਲ ਦਲ ਵਾਰਸ ਪੰਜਾਬ ਨੇ ਭਰਤੀ ਕਮੇਟੀ ਮੈਂਬਰ ਪੰਜਾਬ ਦੇ ਆਬਜ਼ਰਵਰ ਸ਼੍ਰੀ Fatehgarh Sahib ਸੰਦੀਪ ਸਿੰਘ ਰੂਪਾਲੋ ਨੇ ਕਿਹਾ ਹੈ ਕਿ Amritpal Singh ਦੀ ਰਿਹਾਈ ਨੂੰ ਲੈ ਕੇ ਲਗਾਤਾਰ ਯਤਨ ਜਾਰੀ ਨੇ ਤੇ ਇਸ ਸੰਬੰਧੀ ਸਰਕਾਰ ਨੂੰ ਵੀ ਮੰਗ ਪੱਤਰ ਦਿੱਤੇ ਜਾ ਰਹੇ ਨੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਦੀਪ ਸਿੰਘ ਰਪਾਲੋਂ, ਆਬਜ਼ਰਵਰ ਸ਼੍ਰੀ Fatehgarh Sahib, ਅਕਾਲੀ ਦਲ ਵਾਰਸ ਪੰਜਾਬ ਦੇ, ਸਾਡੀ ਸਮੁੱਚੀ ਟੀਮ ਸ਼੍ਰੀ Fatehgarh Sahib. ਅੱਜ ਅਸੀਂ ਜਿਹੜਾ ਸਾਡਾ ਪਾਰਟੀ ਦਾ ਪ੍ਰੋਗਰਾਮ ਸੀ, ਉਸ ਪ੍ਰੋਗਰਾਮ ਦੇ ਤਹਿਤ ਜ਼ਿਲ੍ਹਾ ਹੈੱਡਕੁਆਟਰਾਂ ਤੇ ਧਰਨੇ ਦੇ ਕੇ ਮੰਗ ਪੱਤਰ ਦੇਣਾ ਸੀ। ਉਹਦੀ ਲੜੀ ਦੇ ਤਹਿਤ ਅੱਜ ਜ਼ਿਲ੍ਹਾ ਫਤਿਹਗੜ੍ਹ ਦੀ ਸਾਡੀ ਜਿਹੜੀ ਪੰਜ ਮੈਂਬਰੀ ਟੀਮ ਆ, ਸਰਦਾਰ ਸੁਤੰਤਰਦੀਪ ਸਿੰਘ ਵੱਡ ਗੁਜਰਾ, ਸਰਦਾਰ ਨਵਦੀਪ ਸਿੰਘ, ਸਰਦਾਰ ਸੁਖਦਰਸ਼ਨ ਸਿੰਘ, ਸਰਦਾਰ ਹਰਪ੍ਰੀਤ ਸਿੰਘ ਭੰਗੂ, ਸਰਦਾਰ ਰਾਜਵੀਰ ਸਿੰਘ, ਇਹਨਾਂ ਦੀ ਅਗਵਾਈ ਦੇ ਵਿੱਚ ਪਾਰਟੀ ਵੱਲੋਂ ਅੱਜ ਪੰਜਾਬ ਸਰਕਾਰ ਦੇ ਨਾਂ ਡੀਸੀ ਸਾਹਿਬ ਰਾਹੀਂ ਇੱਕ ਮੰਗ ਪੱਤਰ ਦਿੱਤਾ ਗਿਆ ਕਿ ਭਾਈ NSA ਜਿਹੜੀ ਭਾਈ ਅੰਮ੍ਰਿਤਪਾਲ ਉੱਤੇ ਲੱਗੀ ਆ ਤੀਜੇ ਸਾਲ, ਉਹ ਗਲਤ ਆ, ਬੇਬੁਨਿਆਦ ਆ ਔਰ ਧੱਕਾ, ਪੁੱਜ ਕੇ ਧੱਕਾ, ਉਹਨੂੰ ਤੋੜਨ ਦੇ ਲਈ ਔਰ ਸਰਕਾਰ ਨੂੰ ਇਹ ਦੱਸਣ ਦੇ ਲਈ ਕਿ ਪੰਜਾਬ ਦੇ ਲੋਕ ਜਿਉਂਦੇ ਤੇ ਜਾਗਦੇ ਨੇ, ਪੰਜਾਬ ਦੇ ਲੋਕ ਧੱਕੇ ਦੇ ਖਿਲਾਫ ਲੜੇ ਨੇ, ਲੜਦੇ ਨੇ ਤੇ ਲੜਦੇ ਰਹਿਣਗੇ। ਇਸ ਕਰਕੇ ਸਾਡੀ ਅਪੀਲ ਆ ਕਿ ਉਹਨਾਂ ਦੀ NSA ਤੋੜ ਕੇ ਉਹਨਾਂ ਨੂੰ ਪੰਜਾਬ ਲਿਆਂਦਾ ਜਾਵੇ ਔਰ ਬਾਕੀ ਬੰਦੀ ਸਿੰਘ ਭਾਈ ਜਗਤਾਰ ਸਿੰਘ ਵਰਗੇ ਹੋਰ ਜਿੰਨੇ ਵੀ ਨੇ, ਸਮੁੱਚੇ ਬੰਦੀ ਸਿੰਘ, ਪਾਰਟੀ ਸਾਰਿਆਂ ਦਾ ਸਤਿਕਾਰ ਕਰਦੀ ਆ, ਉਹਨਾਂ ਨੂੰ ਰਿਹਾ ਕੀਤਾ ਜਾਵੇ। ਇਹ ਅਸੀਂ ਅੱਜ ਮੰਗ ਪੱਤਰ ਦਿੱਤਾ ਸੀ।